ਮੂੰਗੀ ਦਾ ਝਾੜ ਨੌ ਕੁਆਂਟਲ ਤੋਂ ਪਲੱਸ ਪਲੱਸ ਸੀਗਾ ਜੀ।
ਦੇਖੋ, ਗੱਪ ਨਾ ਮਾਰਿਓ, ਨੌ ਕੁਇੰਟਲ ਬਹੁਤ ਜ਼ਿਆਦਾ ਹੋ ਜਾਂਦਾ।
ਨਹੀਂ, ਬਿਲਕੁਲ ਨਹੀਂ ਗੱਪ। ਨਹੀਂ ਨਹੀਂ, ਨੌ ਕੁਆਂਟਲ ਝਾੜ ਇਕੱਲਾ ਇੱਕ ਖੇਤ ਦਾ ਤੋਲਿਆ ਹੋਇਆ ਜੀ ਅਲੱਗ।
ਆਪਾਂ ਅਕਸਰ ਵੇਖਦੇ ਹਾਂ ਕਿ ਆਪਣੇ ਪਿੰਡਾਂ ਦੇ ਵਿੱਚ ਹੀ ਦੋ ਚਾਰ ਕਿਸਾਨ ਵੀਰ ਇਹੋ ਜਿਹੇ ਹੁੰਦੇ ਆ ਕਿ ਜਿਨ੍ਹਾਂ ਦੀ ਆਮਦਨ ਦੁੱਗਣੀ ਹੁੰਦੀ ਆ। ਉਹ ਕਿਵੇਂ ਹੁੰਦੀ ਆ? ਖੇਤ ਵੀ ਉਹੀ ਹੁੰਦੇ ਆ, ਫਸਲਾਂ ਵੀ ਉਹੀ ਹੁੰਦੀਆਂ, ਉਹ ਅਜਿਹਾ ਕਿਹੜਾ ਜਾਦੂ ਮਾਰਦੇ ਆ ਕਿ ਉਹਨਾਂ ਦੀ ਜਿਹੜੀ ਆਮਦਨ ਆ ਉਹ ਦੁੱਗਣੀ ਹੋ ਜਾਂਦੀ ਆ? ਉਹਨਾਂ ਦੇ ਵਿੱਚੋਂ ਇੱਕ ਅਜਿਹਾ ਕਿਸਾਨ ਵੀਰ ਆ ਮੇਰੇ ਨਾਲ। ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਮ ਦੱਸੋ, ਆਪਣਾ ਪਿੰਡ ਦਾ ਨਾਮ ਦੱਸੋ, ਤੁਸੀਂ ਅਜਿਹਾ ਕਿਹੜਾ ਜਾਦੂ ਕੀਤਾ ਕਿ ਜਿਹੜੀ ਤੁਹਾਡੀ ਆਮ ਕਿਸਾਨਾਂ ਨਾਲੋਂ ਆਮਦਨ ਦੁੱਗਣੀ ਹੋ ਚੁੱਕੀ ਆ?
ਮੇਰਾ ਮੇਰਾ ਨਾਮ ਆ ਜੀ ਗੁਰਪ੍ਰੀਤ ਸਿੰਘ, ਜੱਸੀ ਬਾਗਵਾਲੀ, ਜ਼ਿਲ੍ਹਾ ਬਠਿੰਡਾ।
ਹਾਂ ਹਾਂ, ਠੀਕ ਹੈ
ਮੈਂ ਝੋਨਾ ਤੇ ਕਣਕ ਤਾਂ ਆਪਾਂ ਨਾਰਮਲ ਕਿਸਾਨ ਲਾਉਣੇ ਹੀ ਆ, ਇੱਕ ਤੀਜੀ ਫਸਲ ਲਾਈ ਸੀ ਮੂੰਗੀ ਦੀ।
ਠੀਕ ਹੈ। ਮੂੰਗੀ ਦੇ ਵਿੱਚ ਤੁਸੀਂ ਮੈਨੂੰ ਇਹ ਦੱਸੋ, ਮੂੰਗੀ ਕਦੋਂ ਲਗਾਈ ਸੀ, ਕਿੰਨਾ ਕਿੰਨੇ ਦਿਨਾਂ ਦੀ ਵੈਰਾਈਟੀ ਸੀ ਤੇ ਵੈਰਾਈਟੀ ਕਿਹੜੀ ਸੀ? ਕਿਉਂਕਿ ਮਾਰਕੀਟ ਦੇ ਵਿੱਚ ਮੂੰਗੀ ਦੀਆਂ ਬਾਹਲੀਆਂ ਜ਼ਿਆਦਾ ਕਿਸਮਾਂ ਆ ਚੁੱਕੀਆਂ।
ਵੈਰਾਈਟੀ ਸੀਗੀ ਬਾਈ ਜੀ ਸ਼੍ਰੀ ਰਾਮ ਦੀ Vijeta ਛੱਬੀ।
Vijeta ਛੱਬੀ।
ਹਾਂਜੀ ਹਾਂਜੀ।
ਮੈਨੂੰ ਇਹ ਦੱਸੋ ਕਿ ਇਹ ਕਿੰਨੇ ਟਾਈਮ ਬਾਅਦ ਤੁਸੀਂ ਵੱਢ ਲਈ ਸੀ?
ਇਹ ਕਣਕ ਵੱਢਣ ਤੋਂ ਤੁਰੰਤ ਬਾਅਦ ਬਿਜਾਈ ਕਰਤੀ ਸੀ ਵੀ ਯਾਨੀ ਕਿ ਦੋ ਪੰਜ ਸੱਤ ਦਿਨਾਂ ਦੇ ਵਿੱਚ ਵਿੱਚ, ਤੇ ਬਾਹਠ ਤੋਂ ਬਾਹਠ ਤਰੇਹਠ ਦਿਨਾਂ ਬਾਅਦ, ਤਕਰੀਬਨ ਪੈਂਹਠ ਦਿਨਾਂ ਬਾਅਦ ਵਾਢੀ ਹੋ ਗਈ ਸੀ ਇਹਦੀ।
ਠੀਕ ਹੈ। ਝੋਨਾ ਉਦੋਂ ਬਾਅਦ ਲਾਇਆ ਸੀ ਕਿ ਨਹੀਂ?
ਹਾਂਜੀ, ਝੋਨਾ ਲਾਇਆ ਸੀ ਉਸ ਤੋਂ ਬਾਅਦ।
ਕਿੰਨਾ ਝਾੜ ਆਇਆ ਝੋਨੇ ਦਾ?
ਝੋਨਾ ਆਹੀ ਆਪਣਾ ਨਾਰਮਲ ਪਝੱਤਰ ਸਤੱਤਰ ਸਾਡੇ ਏਰੀਏ ਦੇ ਹਿਸਾਬ ਨਾਲ।
ਠੀਕ ਹੈ। ਤੇ ਮੂੰਗੀ ਦਾ ਕਿੰਨਾ ਝਾੜ ਆ ਗਿਆ ਸੀਗਾ?
ਮੂੰਗੀ ਦਾ ਝਾੜ ਨੌ ਕੁਆਂਟਲ ਤੋਂ ਪਲੱਸ ਪਲੱਸ ਸੀਗਾ ਜੀ।
ਦੇਖੋ, ਗੱਪ ਨਾ ਮਾਰਿਓ, ਨੌ ਕੁਇੰਟਲ ਬਹੁਤ ਜ਼ਿਆਦਾ ਹੋ ਜਾਂਦਾ।
ਨਹੀਂ, ਬਿਲਕੁਲ ਨਹੀਂ ਗੱਪ। ਨਹੀਂ ਨਹੀਂ, ਨੌ ਕੁਆਂਟਲ ਝਾੜ ਇਕੱਲਾ ਇੱਕ ਖੇਤ ਦਾ ਤੋਲਿਆ ਹੋਇਆ ਜੀ ਅਲੱਗ।
ਠੀਕ ਹੈ ਠੀਕ ਹੈ। ਤੁਸੀਂ ਆਹ ਗੱਲ ਨੋਟ ਕਰਿਓ, ਮੂੰਗੀ ਦਾ ਝਾੜ ਵੀ ਬੰਪਰ ਆਇਆ, ਪਲੱਸ ਨਾਲ ਝੋਨੇ ਦਾ ਝਾੜ ਵੀ ਬੰਪਰ ਮਿਲਿਆ ਕਿਸਾਨ ਵੀਰ ਨੂੰ, ਕਿਉਂਕਿ ਆਪਾਂ ਅਕਸਰ ਵੇਖਦੇ ਜਿੱਥੇ ਤਿੰਨ ਫਸਲਾਂ ਲਗਾਈਆਂ ਜਾਣ ਨਾ, ਉੱਥੇ ਤੀਜੀ ਫਸਲ ਪਿੱਟ ਜਾਂਦੀ ਆ। ਇੱਕ ਗੱਲ ਹੋਰ, ਤੁਸੀਂ ਬੀਜ ਕਿੰਨਾ ਪਾਇਆ ਸੀਗਾ ਇਸ ਮੂੰਗੀ ਦਾ?
ਵੀਹ ਗਿਆਰਾਂ ਕਿੱਲੋ ਦੇ ਐਸਟੀਮੇਟ ਪਾਇਆ ਸੀ।
ਠੀਕ ਹੈ। ਤੁਹਾਡੇ ਕਹਿਣ ਦਾ ਮਤਲਬ ਗਿਆਰਾਂ ਕਿਲੋ ਬੀਜ ਨਾਲ ਸ਼੍ਰੀਰਾਮ ਦੀ Vijeta ਛੱਬੀ ਮੂੰਗੀ ਮੈਂ ਨੌ ਕੁਇੰਟਲ ਪਲੱਸ ਕੱਢ ਲਈ।
ਹਾਂਜੀ ਹਾਂਜੀ, ਪਲੱਸ ਕੱਢੀ ਆ। ਹਾਂਜੀ, ਨਹੀਂ ਕੋਈ ਬਿਮਾਰੀ ਨਹੀਂ, ਨਾਰਮਲ।
ਕੋਈ ਬਿਮਾਰੀ ਆਈ ਇਹਦੇ ਵਿੱਚ? ਸਪਰੇਹਾਂ ਕਿੰਨੀਆਂ ਕਰਤੀਆਂ?
ਦੋ ਸਪਰੇਆਂ ਹੋਈਆਂ ਜੀ ਸੁੰਡੀ ਤੇ ਤੇਲੇ ਦੀਆਂ ਨਾਰਮਲ।
ਚਲੋ ਉਹ ਤਾਂ ਹੋਈ ਜਾਂਦੀਆਂ ਆਈਆਂ।
ਹਾਂਜੀ, ਹੋਰ ਕੋਈ ਐਕਸਟਰਾ ਨਹੀਂ।
ਇੱਕ ਨਾ ਆਪਣੇ ਕਿਸਾਨ ਵੀਰ ਮੂੰਗੀ ਪਤਾ ਕਿਉਂ ਨਹੀਂ ਲਾਉਂਦੇ?
ਹਾਂਜੀ
ਆਪਣੇ ਪਿੰਡਾਂ ਦੇ ਵਿੱਚ ਕਾਫੀ ਕਿਸਾਨ ਵੀਰਾਂ ਨੇ ਕੋਸ਼ਿਸ਼ ਕੀਤੀ ਵੀ ਕਣਕ ਵੱਢਣ ਤੋਂ ਬਾਅਦ ਆਪਾਂ ਮੂੰਗੀ ਬੀਜ ਦਈਏ, ਪਰੰਤੂ ਫੇਲ ਹੋ ਗਈ, ਵਿੱਚ ਹੀ ਵਾਹੁਣੀ ਪਈ।
ਹਾਂਜੀ
ਉਹ ਕਹਿੰਦੇ ਕਿਸੇ ਕੰਮ ਦੀ ਨਹੀਂ ਸੀ ਤਾਂ ਫਸਲ। ਕਿਉਂ? ਕਿਉਂਕਿ ਇਹਨੂੰ ਇੱਕ ਪੀਲਾ ਜਿਹਾ ਰੋਗ ਪੈਂਦਾ, ਸਾਰੀ ਵੈਰਾਈਟੀ ਇਹ ਮੂੰਗੀ ਨਾ ਪੀਲੀ ਪੀਲੀ ਜਿਹੀ ਹੋ ਜਾਂਦੀ ਆ।
ਹਾਂਜੀ। ਨਹੀਂ, ਇਸ ਤਰੀਕੇ ਦੀ ਕੋਈ ਪ੍ਰੋਬਲਮ ਨਹੀਂ ਆਈ ਸਾਨੂੰ, ਕੋਈ ਇਸ ਤਰੀਕੇ ਸਪਰੇਅ ਨਹੀਂ ਕਰਨੀ ਪਈ।
ਠੀਕ ਹੈ। ਤੁਹਾਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਊਗੀ, ਇਸ Vijeta ਛੱਬੀ ਬਾਰੇ ਮੈਂ ਥੋੜ੍ਹਾ ਜਿਹਾ ਰਿਸਰਚ ਕੀਤਾ। ਇਹ ਵੈਰਾਈਟੀ ਪੀਲੀ ਪਤਾ ਕਿਉਂ ਨਹੀਂ ਪੈਂਦੀ? ਕਿਉਂਕਿ ਇਸ ਦਾ ਬੀਜ ਸੋਧਿਆ ਸਦਾਇਆ ਮਿਲਦਾ। ਇਸ ਵੈਰਾਈਟੀ ਦਾ ਮੈਂ ਐਵਰੇਜ ਝਾੜ ਦੇਖਿਆ ਤਾਂ ਉਹ ਨੌ ਤੋਂ ਦਸ ਕੁਇੰਟਲ ਆ, ਤੇ ਝਾੜ ਦੇਣ ਦੀ ਸਮਰੱਥਾ ਬਾਰਾਂ ਤੇਰਾਂ ਕੁਇੰਟਲ ਤੱਕ ਆ। ਕੁਆਲਿਟੀ ਕਿਸ ਤਰ੍ਹਾਂ ਸੀ?
ਕੁਆਲਿਟੀ ਬਹੁਤ ਮੋਟੇ ਦਾਣੇ ਤੇ ਭਰਮੇ ਦਾਣੇ ਸੀਗੇ, ਬਹੁਤ ਵਧੀਆ ਸੀ।
ਠੀਕ ਹੈ। ਫਲੀਆਂ ਕਿਸ ਤਰ੍ਹਾਂ ਲੱਗਦੀਆਂ ਨੇ? ਗੁੱਛਾਂ 'ਚ ਲੱਗਦੀਆਂ?
ਗੁੱਛਾਂ 'ਚ ਲੱਗਦੀਆਂ ਫਲੀਆਂ,
ਕਿਵੇਂ ਛੋਟੀਆਂ ਹੁੰਦੀਆਂ ਕਿ ਵੱਡੀਆਂ?
ਫਲੀਆਂ ਲੰਬੀਆਂ ਹੁੰਦੀਆਂ ਗੁੱਛਾਂ ਦੇ ਵਿੱਚ ਭਰਮੀਆਂ ਫਲੀਆਂ ਹੁੰਦੀਆਂ।
ਠੀਕ ਹੈ। ਮੇਨ ਗੱਲ ਨੋਟ ਕਰਿਓ ਕਿਸਾਨ ਵੀਰੋ ਕਿ ਜਿਹੜਾ ਰੇਟ ਆ ਉਹ ਆਪਣੀ ਮੂੰਗੀ ਦੇ ਕੁਆਲਿਟੀ ਦੇ ਲੱਗਦਾ ਹੁੰਦਾ, ਠੀਕ ਹੈ ਨਾ? ਕੁਆਲਿਟੀ ਤੇ ਮੋਟੇ ਦਾਣੇ, ਮੇਨ ਵਿਸ਼ੇਸ਼ਤਾ ਇਸ ਵੈਰਾਈਟੀ ਦੀ। ਤੇ ਇਸ ਕਿਸਾਨ ਵੀਰ ਦਾ ਤੁਹਾਡੇ ਮੂੰਹ ਤੇ ਕਹਿ ਰਿਹਾ ਕਿ ਮੇਰਾ ਸਾਰੀ ਮੰਡੀ ਤੋਂ ਜ਼ਿਆਦਾ ਰੇਟ ਮੇਰੇ ਮੂੰਗੀ ਦਾ ਹੀ ਲੱਗਿਆ ਹੈਗਾ। ਸਭ ਤੋਂ ਮੇਨ ਗੱਲ, ਇਸ ਵੈਰਾਈਟੀ ਬਾਰੇ ਥੋੜਾ ਰਿਸਰਚ ਕੀਤਾ, ਇਸ ਦੀ ਇੱਕ ਬੂਟੇ ਨੂੰ ਇੱਕ ਸੌ ਦਸ ਤੋਂ ਲੈ ਕੇ ਇੱਕ ਸੌ ਤੀਹ ਤੱਕ ਫਲੀਆਂ ਲੱਗਦੀਆਂ। ਤੁਸੀਂ ਆਪ ਹੀ ਸੋਚ ਲਓ ਕਿੰਨਾ ਝਾੜ ਆ ਸਕਦਾ ਇਸ ਵੈਰਾਈਟੀ ਦਾ। ਦਾਣੇ ਇਸ ਦੇ ਮੋਟੇ ਭਾਰੇ ਹੁੰਦੇ ਹੀ, ਆਪਣੇ ਕਿਸਾਨ ਵੀਰ ਨੇ ਦੱਸ ਹੀ ਦਿੱਤਾ। ਝਾੜ ਕਹਿੰਦਾ ਬਰਾ ਕਿੰਨਾ ਆਇਆ ਸੀਗਾ?
ਨੌਂ ਕੁਆਂਟਲ ਤੋਂ ਪਲੱਸ।
ਠੀਕ ਹੈ, ਨੌਂ ਕੁਇੰਟਲ ਤੋਂ ਪਲੱਸ ਕਹਿ ਰਿਹਾ, ਉਹ ਵੀ ਸੱਠ ਪੈਂਹਠ ਦਿਨਾਂ ਦੇ ਵਿਚਕਾਰ। ਤਾਂ ਗੁਰਪ੍ਰੀਤ, ਮੈਨੂੰ ਇਹ ਦੱਸ, ਹੁਣ ਆਪਣੇ ਕਿਸਾਨ ਵੀਰਾਂ ਤੂੰ ਕੀ ਕਹਿਣਾ ਚਾਹੁੰਦਾ, ਸ਼੍ਰੀ ਰਾਮ ਦੀ Vijeta ਛੱਬੀ ਮੂੰਗੀ ਲਾਉਣ ਕਿ ਨਾ?
ਲਾਉਣ ਜੀ, ਬਹੁਤ ਵਧੀਆ ਵੈਰਾਈਟੀ ਆ ਤੇ ਵਧੀਆ ਝਾੜ ਆ, ਥੋੜੇ ਦਿਨਾਂ ਦੀ ਫਸਲ ਆ ਗਈ, ਚੰਗਾ ਮੁਨਾਫਾ ਕਿਸਾਨ ਨੂੰ।
ਠੀਕ ਹੈ, ਠੀਕ ਹੈ,
ਮੈਂ ਤਾਂ ਮੇਰੇ ਰਿਕੁਐਸਟ ਕਰੂੰਗਾ ਵੀ ਲਾਓ।
ਠੀਕ ਹੈ। ਤੁਸੀਂ ਇਸ ਵਾਰ ਲਾਉਂਗੇ?
ਹਾਂਜੀ, ਮੈਂ ਸਾਰਾ ਏਰੀਆ ਲਾਉਂਗਾ ਕਿ ਸੱਤ ਅੱਠ ਕਿੱਲੇ।
ਠੀਕ ਹੈ, ਠੀਕ ਹੈ। ਤਾਂ ਦੋਸਤੋ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।